ਸੰਗਰੂਰ ਤੋਂ ਹੋਮੋਪੈਥੀ ਫਿਜ਼ੀਸ਼ੀਅਨ ਆ ਤੇ ਆਰਗੈਨਿਕ ਫਾਰਮਿੰਗ ਮੇਰਾ ਦਿਲੋਂ ਸ਼ੌਂਕ ਹੈ, ਕਿਉਂਕਿ ਮੇਰਾ ਰੋਜ਼ ਬਿਮਾਰ ਮਰੀਜ਼ਾਂ ਨਾਲ ਵਾਹ ਪੈਂਦਾ। ਵੱਡੀਆਂ ਵੱਡੀਆਂ ਬਿਮਾਰੀਆਂ, ਕੈਂਸਰ, ਗੁਰਦੇ fail, high blood pressure, sugar, ਇੱਕਦਮ ਹਾਰਟ ਅਟੈਕ ਹੋ ਜਾਣਾ, ਸਾਰੀਆਂ ਦਾ ਕਾਰਨ ਹੀ ਕੈਮੀਕਲ ਜ਼ਹਿਰ ਹੈ। ਅਸੀਂ ਬਹੁਤ ਲੰਬੇ ਸਮੇਂ ਤੋਂ ਇਹ 'ਤੇ ਸੈਮੀਨਾਰ, ਵਰਕਸ਼ਾਪਾਂ ਕਰਾਉਂਦੇ ਸੀਗੇ ਜਿਹੜੇ ਖੇਤੀ ਵਿਰਾਸਤ ਮਿਸ਼ਨ ਤੋਂ। ਫਿਰ ਅਸੀਂ ਉਹਦੇ 'ਚ ਇਹ ਕਰ ਲਿਆ ਕਿ ਮਤਲਬ ਹੁਣ ਅਸੀਂ ਮੰਡੀ ਲਾਈਏ। ਡੀ ਸਾਹਿਬ, ਏ ਡੀ ਸਾਹਿਬ ਨੂੰ ਮੈਂ ਲਿਖਿਆ ਔਰ ਸੰਗਰੂਰ ਮੰਡੀ ਚੱਲਦੀ ਨੂੰ ਢਾਈ ਸਾਲ ਹੋ ਗਏ, ਜਿਹਦੇ 'ਚ ਇੱਦਾਂ ਹੀ ਚੱਲਦੇ ਆ ਪ੍ਰੋਡਕਟ ਹਫ਼ਤਾਵਾਰੀ ਐਤਵਾਰ ਨੂੰ। ਫਿਰ ਇਕੱਤੀ ਜੁਲਾਈ ਸੀ ਊਧਮ ਸਿੰਘ ਦਿਵਸ 'ਤੇ ਸੁਨਾਮ ਤੋਂ ਸ਼ੁਰੂ ਕੀਤੀ ਹੋਈ ਹੈ ਹਫ਼ਤਾਵਾਰੀ। ਫਿਰ ਅਸੀਂ ਸੰਗਰੂਰ ਐਫ ਪੀ ਓ ਬਣਾ ਕੇ ਹੱਟ ਖੋਲ੍ਹੀ ਹੋਈ ਹੈ। ਸੰਗਰੂਰ ਹੱਟ ਖੋਲ੍ਹੀ ਹੋਈ ਹੈ ਪੰਜਾਬ ਐਗਰੋ ਨੇ ਜੈਵਿਕ ਹੱਟ। ਸੰਗਰੂਰ ਮੰ- ਪਹਿਲ ਮਾਰਟ ਡੀ ਸਾਹਿਬ ਨੇ ਸ਼ੁਰੂ ਕੀਤਾ ਸੈਲਫ ਹੈਲਪ ਗਰੁੱਪ ਬੀਬੀਆਂ ਦਾ। ਇਵੇਂ ਜਿਵੇਂ ਅਸੀਂ ਸਾਰਾ ਕੁਝ ਐਮ ਐਲ ਏ ਸਾਹਿਬ ਦੇ ਸਹਿਯੋਗ ਨਾਲ, ਤੁਸੀਂ ਇੰਨੇ ਵੱਡੇ ਪ੍ਰੈਸ ਨੇ ਹੁੰਗਾਰਾ ਦਿੱਤਾ ਹੈ, ਉਹਦੇ ਸਹਿਯੋਗ ਨਾਲ ਅਸੀਂ ਇੱਥੇ ਵੀ ਜਲਦੀ ਰੈਗੂਲਰ ਹੱਟ ਵੀ ਖੋਲਾਂਗੇ। ਕਿਸਾ- ਅਠਾਰਾਂ ਹੋ ਗਈ ਜੀ। ਹਾਂ, ਕਿਸਾਨ ਵੀ ਆਏ ਨੇ, ਸੈਲਫ ਹੈਲਪ ਗਰੁੱਪ ਵਾਲੀਆਂ ਬੀਬੀਆਂ ਜਿਨ੍ਹਾਂ ਨੇ ਕੇਵੀਕੇ ਤੋਂ ਟ੍ਰੇਨਿੰਗ ਲਈ ਹੈ, ਘਰੇ ਆਪ ਤਿਆਰ ਕਰਦੀਆਂ ਨੇ। ਆਪਾਂ ਸ਼ੁਰੂ ਕਰ ਲਓ, ਗੁੜ ਸ਼ੱਕਰ ਹੋ ਗਿਆ ਜੀ, ਗੁੜ ਸ਼ੱਕਰ ਦੀਆਂ ਬਹੁਤ ਸਾਰੀਆਂ ਹੋਰ ਚੀਜ਼ਾਂ ਨੇ ਤੇ ਇਵੇਂ ਜਿਵੇਂ ਕੋਲਡ ਪ੍ਰੋਸੈਸਡ ਆਇਲ, ਸਰ੍ਹੋਂ ਦਾ ਤੇਲ, ਅਲਸੀ ਦਾ ਤੇਲ, ਬਦਾਮਾਂ ਦਾ ਤੇਲ, ਕੋਕੋਨਟ ਆਇਲ। ਫਿਰ ਆ ਗਿਆ ਦਾਲਾਂ ਆ ਗਈਆਂ ਸਾਰੇ ਤਰ੍ਹਾਂ ਦੀਆਂ, ਮਸਾਲੇ ਆ ਗਏ ਸਾਰੇ ਤਰ੍ਹਾਂ ਦੇ। ਫਿਰ ਆ ਗਿਆ ਇੱਕ ਮੁੰਡੇ ਆਏ ਹੋਏ ਨੇ ਘਿਓ ਲੈ ਕੇ ਦੇਸੀ ਤੇ ਕਾੜਨੀ ਵਾਲੀ ਚਾਟੀ ਵਾਲੀ ਲੱਸੀ ਲੈ ਕੇ ਆਏ ਹੋਏ ਨੇ ਤੇ ਬਹੁਤ ਸਾਰੇ ਮਤਲਬ ਮਸ- ਮੰਜਨ, ਦੁੱਧ ਮੰਜਨ ਲੈ ਕੇ ਆਏ ਨੇ, ਸਾਬਣਾਂ ਆਪ ਤਿਆਰ ਕਰਕੇ ਲੈ ਕੇ ਆਈਆਂ ਨੇ ਬੀਬੀਆਂ। ਇੱਕ ਡਾਕਟਰ ਗੁਰਦੀਪ ਸਿੰਘ ਲੈ ਕੇ ਆਏ ਨੇ ਮਿਲਟ, ਪੁਰਾਣੇ ਅਨਾਜ ਲੈ ਕੇ ਆਏ ਹੋਏ ਨੇ।
ਅੱਗੇ ਨਾ ਓਕੇ।
ਆਪਣੀ ਗੱਲ ਵੀ ਹੋਈ ਗੁੜ ਵਗੈਰਾ ਵੀ?
ਗੁੜ ਦੀ, ਦੇਸੀ ਘਿਓ, ਕਾਜੂ, ਬਦਾਮ, ਸੌਂਫ, ਕਾਲੀ ਮਿਰਚ, ਹਾਜਮੋਲਾ।
ਇਹ ਫਿਰ ਆਪਣੇ ਰੂੜੀ ਵਗੈਰਾ ਜਿਹੜੀ
ਰੂੜੀ ਤੇ ਗਲੋਆ ਖਾਦ, ਗਲੋਆ ਖਾਦ ਸਾਲ 'ਚ ਇੱਕ ਵਾਰੀ ਪਾਉਂਦੇ ਆ। ਗਲੋਆ ਖਾਦ ਥੋੜੀ ਜਿਹੀ ਲਓ ਜੀ, ਮੇਰੇ ਵੱਲੋਂ
ਇੱਕ ਮਿੰਟ ਦੇਖਿਓ ਜੀ ਇੱਧਰ।
ਕਰੇ ਜੀ ਫੋਟੋ।
ਇੱਧਰ ਦੇਖੋ, ਬਸ ਕਰ ਰਹੇ। Okay sir.
ਇਹ ਨਹੀਂ ਹੈਗਾ ਜੀ, ਇੱਕ ਮਿੰਟ ਫੜਾਉਂ ਆ ਕਿੱਧਰ ਅੱਗੇ ਆ ਜਾਓ। ਬੱਚਿਆਂ ਵਾਸਤੇ ਸਪੈਸ਼ਲ ਬਣਾਉਣਾ ਆਪਾਂ ਬਦਾਮ।
ਐਲ ਮਾਰਟ ਦੇ ਨਾਂ ਤੇ ਮੰਡੀ ਸ਼ੁਰੂ ਕਰਤੀ ਦੁਕਾਨ।
ਅੱਛਾ।
ਹਾਂਜੀ, ਬਹੁਤ ਵਧੀਆ ਉਪਰਾਲਾ ਕੀਤਾ ਡੀ ਸਾਹਿਬ ਨੇ। ਸਾਡੇ ਸਾਰੇ ਪ੍ਰੋਡਕਟ ਉੱਥੇ ਨੇ ਤੇ ਮਤਲਬ ਆਪਾਂ ਕੋਈ ਵੀ ਪ੍ਰੈਸਵਿਟੀ ਨਹੀਂ ਉਹ ਕਰਦੇ ਹੈਗੇ। ਜਿਵੇਂ ਆਹ ਪੀਨਟ ਬਟਰ ਹੈ ਜੀ, ਇਹਦੇ ਵਿੱਚ ਮਤਲਬ ਮੈਂ ਹਨੀ ਪਾਉਂਦੀ ਹਾਂ ਮਠਿਆਸ ਤੋਂ, ਕਿਉਂਕਿ ਜਿਹੜਾ ਤੁਸੀਂ ਬਾਜ਼ਾਰੋਂ ਲਓਗੇ, ਉਹਦੇ ਵਿੱਚ ਲੋਕ ਚੀਨੀ ਐਡ ਕਰਦੇ ਆ। ਮਤਲਬ ਜਿਹੜੀਆਂ ਸਾਡੀਆਂ ਚੀਜ਼ਾਂ ਨੇ, ਉਹ ਥੋੜ੍ਹੀਆਂ ਬਾਜ਼ਾਰ ਨਾਲੋਂ ਫਰਕ ਤਾਂ ਹੋਊਗਾ, ਥੋੜ੍ਹੀਆਂ ਮਹਿੰਗੀਆਂ ਹੋਣਗੀਆਂ, ਪਰ ਡਿਫਰੈਂਟ ਨੇ ਸਾਰੇ। ਜਿਵੇਂ ਅਸੀਂ ਆਹ ਆਮਲਾ ਕੈਂਡੀ ਆਪਾਂ ਸ਼ੱਕਰ ਤੋਂ ਤਿਆਰ ਕੀਤੀ ਹੈ। ਮੈਂ ਨਹੀਂ ਕਹਿੰਦੀ ਕਿ ਹੁਣ ਤੱਕ ਕਿਸੇ ਨੇ ਤਿਆਰ ਕੀਤੀ ਹੋਣੀ, ਕਿਉਂਕਿ ਮੇਰੇ ਜਿੰਨੇ ਵੀ ਪ੍ਰੋਡਕਟ ਆ, ਸਾਰਿਆਂ ਤੋਂ ਅਲੱਗ ਹੋਣਗੇ। ਪਰ ਮਿਹਨਤ ਬਹੁਤ ਆਉਂਦੀ ਆ ਸਰ, ਪਰ ਇਹ ਆ ਕਿ ਆਪਾਂ ਨੂੰ ਮੁੱਲ ਵੀ ਮਿਲ ਰਿਹਾ ਆਪਣੇ।
ਪੀਨਟ ਬਟਰ ਵੀ ਤੁਹਾਡਾ ਹੀ ਹੈ?
ਹਾਂਜੀ ਸਰ।
ਪਰ ਕੇਵੀਕੇ ਤੋਂ ਬਹੁਤ ਟ੍ਰੇਨਿੰਗ ਮਿਲਦੀਆਂ ਉਹਨਾਂ ਨੂੰ, ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਨਾ।
ਹਾਂਜੀ ਸਰ, ਮੈਂ ਸਾਰੀਆਂ ਕੇ ਵੀ ਕੇ ਤੋਂ ਟ੍ਰੇਨਿੰਗ ਲੈਤੀਆਂ। ਹੁਣ ਮੇਰੀ ਐਗਰੀਕਲਚਰ ਯੂਨੀਵਰਸਿਟੀ ਚੱਲ ਰਹੀ ਹੈ, ਵੈਸੇ ਟੈਕਨੋਲੋਜੀ ਤੇ ਕੰਮ ਕਰ ਰਹੀ ਹਾਂ ਮੈਂ ਪੀ ਐਚ ਯੂ।
ਹੂੰ।
ਹਾਂਜੀ ਸਰ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਮਾਰਕੀਟ ਨੂੰ ਚੈਲੰਜ ਕਰਾਂ ਕਿ ਮੇਰਾ ਜਿਹੜਾ ਇਹ ਪ੍ਰੋਡਕਟ ਆ, ਇੱਕ ਵਾਰ ਪੰਜਾਬ 'ਚ ਲਾਂਚ ਹੋ ਗਿਆ ਤਾਂ ਕੰਪਨੀਆਂ ਨੂੰ ਮੈਂ ਫੇਲ ਕਰ ਦੂੰ। ਮੇਰਾ ਇੰਨਾ ਕੁ ਟੈਲੈਂਟ ਹੈਗਾ ਮੇਰੇ।
ਇਹ ਹੋ ਜਾਣਾ ਜੀ, ਉਹ ਜਿਹੜੇ ਹਿਸਾਬ ਨਾਲ ਬਿਮਾਰੀਆਂ ਚੱਲੀਆਂ ਨੇ, ਇਹ ਲੋਕਾਂ 'ਚ ਬਦਲਾਅ ਬਹੁਤ ਜ਼ਿਆਦਾ ਆ ਗਏ।
ਹਾਂਜੀ ਸਰ। ਹਾਂਜੀ ਸਰ।
ਜਿੱਦਾਂ ਬੈਲਜੀਅਮ ਵਰਗੇ ਲੋਕ ਹੈਗੇ ਨੇ, ਸਾਡੇ ਸਮਾਜ ਸੇਵੀ ਹੈਗੇ ਨੇ, ਜਿੱਦਾਂ ਉਪਰਾਲੇ ਕਰਦੇ ਹੈਗੇ ਨੇ।
ਹਾਂਜੀ ਸਰ।
ਆ ਇੱਥੇ ਪਾਤੜਾਂ ਦੇ ਵਿੱਚ, ਹਲਕੇ ਸ਼ੁਤਰਾਣੇ ਦੇ ਵਿੱਚ ਪਹਿਲੀ ਵਾਰੀ ਲੱਗਾ, ਤਾਂ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਤੁਹਾਡੇ ਤੋਂ, ਮੈਨੂੰ ਲੱਗਦਾ ਕਿ ਆ ਸ਼ਾਮ ਤੱਕ ਤਾਂ ਰਹਿਣਾ ਨਹੀਂ ਸਮਾਨ ਤੁਹਾਡੇ ਕੋਲ।
ਹਾਂਜੀ ਸਰ। ਹਾਂਜੀ ਸਰ।
ਤਾਂ ਲੋਕਾਂ ਨੂੰ ਤਾਂ ਚਾਹੀਦਾ ਕਿ ਸਾਫ਼ ਸੁਥਰਾ ਸਾਨੂੰ ਮਿਲੇ।
ਹਾਂਜੀ ਸਰ, ਇਹਨਾਂ ਨੂੰ ਮਤਲਬ ਅੱਜ ਕੱਲ੍ਹ ਦੀ ਜਨਰੇਸ਼ਨ ਆ ਜਿਹੜੀ, ਇਹਨਾਂ ਨੂੰ ਅਵੇਅਰ ਵੀ ਹੋਣਾ ਚਾਹੀਦਾ ਉਧਰਲੇ ਪਾਸੋਂ ਤੇ ਸਾਡੇ ਨਾਲ ਜੁੜਨਾ ਵੀ ਚਾਹੀਦਾ। ਦੇਖੋ, ਮੇਰੀ ਚੌਂਤੀ ਸਾਲ ਦੀ ਏਜ ਦਾ ਮਤਲਬ ਮੈਂ ਪੀ ਐਮ ਤੱਕ ਪਹੁੰਚ ਚੁੱਕੀ ਹਾਂ ਤੇ ਤੇ ਇੰਨੀ ਮੇਰੀ, ਮੈਂ ਕਹਿੰਦੀ ਹਾਂ, ਪੜ੍ਹਾਈ ਵੀ ਨਹੀਂ ਹੈਗੀ, ਮੇਰੀ ਪਲੱਸ ਟੂ ਤੱਕ ਹੀ ਪੜ੍ਹਾਈ ਕੀਤੀ ਹੋਈ ਹੈ। ਮੈਂ ਆਪਣਾ ਐਕਸਪੀਰੀਅੰਸ ਵੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਜਿਵੇਂ ਬਾਹਰ ਤੁਰੇ ਜਾ ਰਹੇ ਇੰਨੀਆਂ ਇੰਨੀਆਂ ਡਿਗਰੀਆਂ ਕਰਕੇ, ਉਹ ਤਾਂ ਆਪਣੇ ਬਿਜ਼ਨਸ ਨੂੰ ਪਤਾ ਨਹੀਂ ਕਿੰਨੇ ਕੁ ਚੜਾ ਉੱਥੇ ਤੱਕ ਲਿਜਾ ਸਕਦੇ ਆ, ਉਚਾਈਆਂ ਤੱਕ, ਜੇ ਮਿਹਨਤ ਕਰਨ। ਸਾਡੇ ਪੰਜਾਬ ਦੇ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਮਿਹਨਤ ਕਰਨ ਦੀ ਲੋੜ ਆ। ਆਪਣੇ ਪੰਜਾਬ 'ਚ ਕੋਈ ਭੁੱਖਾ ਨਹੀਂ ਮਰਦਾ। ਮੈਂ ਤੀਹ ਤੋਂ ਚਾਲੀ ਹਜ਼ਾਰ ਰੁਪਏ ਮੰਥਲੀ ਕਮਾ ਰਹੀ ਹਾਂ
ਉਹਦੇ ਵਿੱਚ ਥੋੜਾ ਫੇਸ ਉਹਦੇ ਪਿੱਛੇ ਰੱਖੀ ਮਾਰ ਦੇ ਫੇਸ।
ਕਿ ਹਾਂਜੀ, ਮਤਲਬ ਜੇ ਤੁਸੀਂ ਆਪਣੇ ਬਿਜ਼ਨਸ ਤੇ ਮਿਹਨਤ ਕਰੋਗੇ, ਆਪਣੇ ਬਜ਼ੁਰਗਾਂ ਦੇ ਨਾਲ ਹੱਥ ਵਟਾਓਗੇ, ਮੈਂ ਕਹਿਣਾ ਚਾਹੁੰਦੀ ਹਾਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ, ਤਾਂ ਤੁਸੀਂ ਪੰਜਾਬ 'ਚ ਹੀ ਰਹਿ ਕੇ ਤੁਸੀਂ ਬਹੁਤ ਵੱਡੇ ਬਿਜ਼ਨਸਮੈਨ ਬਣ ਜਾਓਗੇ।
ਤਾਂ ਵੱਖਰੀ ਹੋਊ ਜੀ। ਜਿਹੜੇ ਨੇ ਇਹ ਕੇਰਾਂ ਵਰਤ ਲਿਆ ਜੀ, ਉਹ ਆਪਦੇ ਰਿਸ਼ਤੇਦਾਰਾਂ ਨੂੰ, ਹਰੇਕ ਬੰਦੇ ਨੂੰ ਜੋੜੂ ਆਪਣੇ ਨਾਲ। ਇਹ ਨਹੀਂ ਹੋਊਗਾ ਜੀ ਕੇਰਾਂ ਭਜਾਉਣਾ ਪੈਂਦਾ ਇਹ ਚੀਜ਼, ਕੇਰਾਂ ਥੋੜੇ ਰੇਟ ਲੋਕਾਂ ਨੂੰ ਵੱਧ ਲੱਗਦੇ ਨੇ ਜੀ। ਹੁਣ ਪਤਾ ਲੱਗ ਗਿਆ ਪੈਂਦਾ ਇਹ ਸਸਤਾ ਹੁੰਦਾ ਜੀ। ਜਿਵੇਂ ਇਹ ਇੱਕ ਲੀਟਰ ਹੈ, ਇਹਨੇ ਦੋ ਲੀਟਰ ਦਾ ਕੰਮ ਕਰਨਾ ਜੀ। ਜਿਵੇਂ ਕੜਛੀ ਪੈਣੀ ਹੈ, ਇਹਦੀ ਅੱਧੀ ਕੜਛੀ ਪੈਣੀ ਆ। ਜਿਹੜਾ ਸਵਾਦ ਆਪਾਂ ਕਹਿੰਦੇ ਦਸ ਵੀਹ ਸਾਲ ਤੋਂ ਸਵਾਦ ਕਾਹਦਾ, ਟੇਸਟ ਬਹੁਤ ਵਧੀਆ ਜੀ, ਟੌਪ।
ਮਾਤਰਾ ਵੀ ਘੱਟ ਲੱਗਣੀ ਹੈ ਤੇ ਟੇਸਟ ਵੀ ਵੱਧ ਹੋਊਗਾ।
ਨਾਲੇ ਸਰੀਰ ਨੂੰ ਜਿਹੜਾ ਚੰਗਾ ਜੀ, ਜਿਹਦੇ ਤੱਤ।
ਨਾਰੀਅਲ ਦਾ ਹੈਗਾ, ਸਰੋਂ ਦੇ ਤੇਲ ਦੀ ਹੈ। ਇਹ ਤੁਸੀਂ ਖੇਤੀ ਆਪ ਜਿਹੜੀ ਕਰਦੇ ਹੋ?
ਨਹੀਂ ਜੀ, ਖੇਤੀ ਨਹੀਂ ਜੀ। ਜਿਵੇਂ ਨਾਰੀਅਲ ਅਸੀਂ ਲੈਣਾ, ਸਾਡਾ ਪ੍ਰੋਸੈਸ ਹੀ ਕੱਢਣਾ, ਜਿਵੇਂ ਕੋਲਡ ਪ੍ਰੈਸ ਕੱਢਣਾ।
ਇਹ ਸੌ ਰੁਪਏ।
ਜੇ ਆਪਾਂ ਦੂਜੇ ਲੋਹੇ ਦੇ ਕੋਲੂਆਂ ਜਿਹੜੀ ਚੀਜ਼ ਨੂੰ ਕੱਢਦੀ, ਉਹ ਖਤਮ ਹੋ ਜਾਂਦੀ ਹੈ, ਮੱਚ ਜਾਂਦੀ ਹੈ ਜੀ, ਖਾਣ ਯੋਗ ਨਹੀਂ ਰਹਿੰਦੀ।
ਸਰ, ਜਿਹੜਾ ਗਾਹਕ ਇੱਕ ਵਾਰ ਸਾਡੇ ਤੋਂ ਲੈ ਗਿਆ ਬਾਹਰ ਵੀ ਭੇਜ ਰਹੇ ਆ ਹੁਣ। ਸਾਡੇ ਸਟੋਰ ਉਹਨਾਂ ਨੇ ਪਰਸੋਂ ਸਾਨੂੰ ਆਰਡਰ ਦਿੱਤਾ ਕਿ ਅਸੀਂ ਇੰਗਲੈਂਡ ਭੇਜਣਾ।
ਸਾਡਾ ਅਸੀਂ ਪ੍ਰੋਸੈਸ ਕੱਢਦੇ ਹਾਂ ਜੀ। ਸਾਨੂੰ ਗਵਰਨਮੈਂਟ ਨੇ ਡੀ ਸੀ ਸਾਹਿਬ ਵੱਲੋਂ ਹੀ ਲਾ ਕੇ ਦਿੱਤਾ ਜੀ ਇਹ ਪ੍ਰੋਜੈਕਟ।
ਤੇ ਜਿੱਦਾਂ ਆਪਾਂ ਤੇਲ ਬਣਾਇਆ, ਤੇਲ ਸਰੋਂ ਆਪਣੀ ਕਿ ਜਾਂ ਆਪਾਂ?
ਇਹ ਰਾਜਸਥਾਨ ਦੀ ਸਾਰੀ ਸਰੋਂ ਰਾਜਸਥਾਨ ਤੋਂ ਲੈਂਦੇ ਹਾਂ ਜੀ।
ਬਹੁਤ ਵਧੀਆ ਇਹ ਪੀਕੋ ਲੈਣਾ
ਸਾਡੀ ਤਾਂ ਆਪਦੀ ਹਾਂ
ਅੱਛਾ।
ਵਧੀਆ ਨਵੀਂ ਚੱਲ ਰਹੇ ਨੇ ਨਾ।
ਥੋੜੀ ਘਣੀ ਹੁੰਦੀ ਹੈ ਜੀ, ਐਵੇਂ ਤੁਹਾਨੂੰ ਕਹੀਏ ਰਾਜਸਥਾਨ ਆਈ ਸਰੋਂ ਜੀ ਚ ਕੋਈ ਜ਼ਹਿਰ ਨਹੀਂ ਹੁੰਦੀ। ਸਭ ਤੋਂ ਤੇਲ ਵੀ ਖਾਣ ਯੋਗ ਇਹਦਾ ਵਧੀਆ ਹੁੰਦਾ ਜੀ। ਹਾਂਜੀ, ਟੌਪ ਕੰਮ ਹੈ ਜੀ। ਸਾਢੇ ਬਾਰਾਂ ਸੌ।
ਆਪਣੇ ਅਚਾਰਾਂ ਦੇ ਵਿੱਚ ਯੂਨੀਕਨੈਸ ਹੈ ਜੀ। ਆਮ ਤੌਰ 'ਤੇ ਅਚਾਰ ਹੁੰਦੇ ਨੇ ਆਪਣੇ ਅੰਬ ਦੇ ਮਤਲਬ ਜਿਹੜੇ ਘਰਾਂ ਦੇ ਵਿੱਚ ਪੈਂਦੇ ਨੇ, ਉਹ ਵੀ ਪਰ ਬਾਜ਼ਾਰਾਂ ਦੇ ਵਿੱਚ ਹੁਣ ਕੈਮੀਕਲ ਵਾਲੇ ਆ ਰਹੇ ਨੇ। ਆਪਾਂ ਅਚਾਰਾਂ ਦੇ ਵਿੱਚ ਯੂਨੀਕਨੈਸ ਲਿਆਂਦੀ ਹੈ ਵੀ ਸਿਹਤ ਲਈ ਵੀ ਚੰਗੇ ਹੋਣ। ਜਿਵੇਂ ਗੁੜ 'ਚ ਤਿਆਰ ਕਰਿਆ ਹੋਇਆ ਲਸਣ ਦਾ ਅਚਾਰ ਹੈ। ਲਸਣ ਦੇ ਅਚਾਰ ਦੇ ਸਭ ਦੇ ਫਾਇਦੇ ਪਤਾ ਹੁੰਦੇ ਨੇ ਵੀ ਕੋਲੈਸਟਰੋਲ ਨੂੰ ਵੀ ਕੰਟਰੋਲ ਕਰਦਾ, ਬੀ ਪੀ ਵੀ ਕੰਟਰੋਲ ਕਰਦਾ, ਪਰ ਉਹਨੂੰ ਖਾਂਦੇ ਕਿਉਂ ਨਹੀਂ? ਵੀ ਕੜਵਾਹਟ ਤੇ ਸਮੈਲ ਆਉਂਦੀ। ਉਹਨੂੰ ਗੁੜ ਦੇ ਵਿੱਚ ਤਿਆਰ ਕਰਦੇ ਹਾਂ ਜੀ, ਵੀ ਲੋਕ ਖਾ ਵੀ ਲੈਣ ਤੇ ਸਵਾਦ ਵੀ ਲੱਗੇ। ਤੇ ਇਹ ਇਹ ਹੋਰ ਹੈ ਜੀ, ਇਹ ਲੰਬਾ ਚੱਲਦਾ ਗਾ। ਇਹਦੇ ਵਿੱਚ ਨੈਚੁਰਲ ਪ੍ਰੀਜ਼ਰਵਰ ਹੈ ਜਿਹਨੂੰ ਗੁੜ ਕਹਿੰਦੇ ਆ।
ਇਹ ਨਿੰਬੂ ਦੇ ਅਚਾਰ ਵਾਂਗੂ ਪੁਰਾਣਾ ਹੋਈ ਜਾਊਗਾ ਜੀ, ਕਾਲਾ ਹੋਈ ਜਾਊਗਾ, ਉਸ ਤੋਂ ਵੀ ਵਧੀਆ ਬਣੀ ਜਾਊ। ਬਾਕੀ ਜਿਵੇਂ ਕੱਚੀ ਹਲਦੀ ਦਾ ਅਚਾਰ, ਤੁੱਕਿਆਂ ਦਾ ਅਚਾਰ ਇਹ ਆਪਣੇ।
ਜਿੱਦਾਂ ਅਚਾਰ ਵਗੈਰਾ ਆਪਾਂ ਹਰ ਕਿਸਮ ਦੇ ਬਣਾਏ ਹੋਏ ਆ, ਇਹ ਆਪਣੀ ਵੀ ਖੇਤੀ ਹੈਗੀ ਹੈ ਕਿ ਜਾਂ ਸਾਰਾ ਆਪਾਂ ਬਾਜ਼ਾਰ ਚੋਂ ਲੈ ਰਹੇ ਹਾਂ?
ਹਾਂਜੀ। ਜਿਹੜੀ ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਆਪਾਂ ਜਿਹੜੀ ਕੱਚੀ ਹਲਦੀ ਹੈਗੀ ਉਹ ਆਪਣੀ ਖੇਤੀ ਹੈਗੀ ਹੈ, ਜਿਹੜੇ ਬਾਕੀ ਨੇ ਉਹ ਆਪਾਂ ਫਾਰਮਰਾਂ ਤੋਂ ਲੈਂਦੇ ਹਾਂ, ਜਿਵੇਂ ਮਿਰਚ ਆ ਗਈ, ਲਸਣ ਆ ਗਿਆ, ਇਹ ਫਾਰਮਰ ਤੋਂ ਲੈਂਦੇ।
ਨਹੀਂ, ਇਹ ਜਿਹੜੇ ਔਰਗੈਨਿਕ ਦੀ ਖੇਤੀ ਕਰਦੇ ਨੇ ਉਹਨਾਂ ਤੋਂ ਲੈ ਰਹੇ ਆਪਾਂ?
ਨਹੀਂ ਨਹੀਂ, ਆਪਾਂ ਇਹ ਅਚਾਰ ਨੂੰ ਔਰਗੈਨਿਕ ਨਹੀਂ ਕਹਿ ਸਕਦੇ, ਇਹਨੂੰ ਬਿਨਾਂ ਕਲਰ ਤੋਂ ਕੈਮੀਕਲ ਤੋਂ ਕਹਿ ਸਕਦੇ ਹਾਂ ਜੀ।
ਅੱਛਾ।
ਜਿਵੇਂ ਹੁਣ ਆਪਾਂ ਫਾਰਮਰ ਤੋਂ ਲੈ ਲਿਆ, ਉਹਨਾਂ ਨੇ ਦੇ ਤਾ, ਉਹ ਆਪਾਂ ਐਂ ਨਹੀਂ ਕਹਿ ਸਕਦੇ ਵੀ ਔਰਗੈਨਿਕ ਹੈ। ਔਰਗੈਨਿਕ ਦੀ ਇੰਨੀ ਪੈਦਾਵਾਰ ਹੀ ਨਹੀਂ ਹੁੰਦੀ ਗੀ।
ਹੂੰ।
ਜੇ ਆਪਾਂ ਸਹੀ ਢੰਗ ਨਾਲ ਦੇਖੀਏ, ਔਰਗੈਨਿਕ ਦੀ ਇੰਨੀ ਪੈਦਾਵਾਰ ਨਹੀਂ ਹੋ ਸਕਦੀ ਵੀ ਇਹਨੂੰ।
ਵੀ ਜਾਣੀ ਕਿ ਆਪਣੇ ਬਣਾਉਣ ਦਾ ਤਰੀਕਾ ਜਿਹੜਾ ਉਹਦੇ ਨਾਲ ਵੱਖਰਾ ਹੈ।
ਉਹਦਾ ਇਹ ਬਿਨਾਂ ਕੈਮੀਕਲ, ਬਿਨਾਂ ਉਹ ਤੋਂ ਕਲਰ ਤੋਂ ਹੈ ਜੀ, ਜਿਵੇਂ ਆਪਣੇ ਪੁਰਾਣੇ ਬਜ਼ੁਰਗ ਬਣਾਉਂਦੇ ਸੀ।
ਹਾਂ।
ਅਸਲ ਗਠੀਆ ਜੀ, ਬੀਪੀ, ਸ਼ੂਗਰ ਦਾ ਪੱਕਾ ਜੀ, ਮਹੀਨੇ 'ਚ ਇੱਕ ਗੋਲੀ ਵਾਂਗੂ ਬੰਦ ਹੋ ਜਾਂਦੀ ਹੈ।
ਕਿੰਨੇ ਤਰ੍ਹਾਂ ਦੇ ਨੇ ਤੁਹਾਡੇ ਕੋਲ ਸਿਰਕੇ?
ਇਹ ਗਿਆਰਾਂ ਕਿਸਮ ਦੇ ਨੇ ਜੀ।
ਨਹੀਂ, ਇਹ ਜਿਹੜਾ ਤੁਸੀਂ ਗਠੀਏ ਦਾ ਦੱਸ ਰਹੇ ਹੋ, ਕਿਹੜੇ ਸਿਰਕੇ ਨਾਲ ਉਹ ਠੀਕ ਹੁੰਦਾ ਹੈ?
ਗਠੀਏ ਦਾ ਇੱਕ ਨਾ ਚਿੱਟੇ ਦੇ ਟੁੱਕੇ ਨਾਲ ਕੰਮ ਕਰਦਾ ਜੀ, ਇੱਕ ਲਸਣ ਦਾ ਤੇ ਇੱਕ ਹਲਦੀ ਦਾ ਜੀ। ਮਨ ਕਰੇ ਵੀ ਦੋ ਕੁ- ਦੋ ਕੁ ਦਿਨਾਂ ਬਾਅਦ ਵੀ ਪੇਨ ਕਿਲਰ ਬੰਦ ਹੋ ਜਾਂਦੀ ਹੈ ਜੀ।
ਅੱਛਾ ਅੱਛਾ।
ਹਾਂਜੀ।
ਔਰ ਆਪ ਹੀ ਫੈ- ਲਾਈ ਹੋਈ ਹੈ ਜੀ ਇਹਨਾਂ ਨੇ ਫੈਕਟਰੀ।
ਅੱਛਾ, ਆਪਣੀ ਫੈਕਟਰੀ ਲਈ।
ਹਾਂਜੀ। ਇੱਕ ਜਦੋਂ ਅਸੀਂ ਟ੍ਰੇਨਿੰਗ ਲਈ ਆ ਜੀ ਉੱਥੇ ਪੀ ਏ ਯੂ 'ਚ, ਉਹ ਕਹਿੰਦੇ ਕਹਿੰਦੇ ਵੀ ਜਿਹੜਾ ਕੈਮੀਕਲ ਵਾਲਾ ਸਿਰਕਾ ਜੀ ਸਿੱਧਾ ਕੈਂਸਰ ਬਣਾਉਂਦਾ ਜੀ, ਜਿਹੜਾ ਆਪਣਾ ਨੈਚੁਰਲ ਸਿਰਕਾ ਜੀ ਕੁਦਰਤੀ, ਇਹ ਬਿਮਾਰੀਆਂ ਹਟਾਉਂਦਾ ਜੀ।
ਹੂੰ। ਇਹ ਬਿਮਾਰੀਆਂ ਤੋਂ
ਹੋਮੋਪੈਥੀ ਦਵਾਈ ਇਸੇ ਤਰੀਕੇ ਨਾਲ ਬਣਦੀ ਹੈ ਜੀ। ਤੇ ਪਰ ਜੀ ਆਪਣਾ ਕੈਮੀਕਲ ਸਿਰਕਾ ਬੰਦ ਕਰਾਓ ਜੀ ਇਹ ਸਰਕਾਰ ਨੂੰ ਕਹਿ ਕੇ।
ਮੇਰੇ ਤੇਜ਼ਾਬ ਗੈਸ ਬਹੁਤ ਬਣਦਾ।
ਅੱਛਾ ਜੀ।
ਹਾਂ, ਚਾਹ ਮੈਂ ਚਾਹ ਵੀ ਨਹੀਂ ਹੈ।
ਪੰਜਾਬ ਵੈਸੇ ਤੁਸੀਂ ਪੁਦੀਨੇ ਵਾਲਾ ਲੈ ਕੇ ਜਾਓ ਜੀ, ਗੋਲੀ ਲੈਣੀ ਪੈਂਦੀ ਹੈ ਜੀ।
ਹਾਂ, ਗੋਲੀ ਤਾਂ ਫਿਰ ਮੈਂ ਇਹਦਾ ਚਾਹ ਬੰਦ ਕਰਤੀ ਹੁਣ। ਮੈਂ ਬਾਕੀ ਤਲੀ ਚੀਜ਼ ਕੋਈ ਵੀ ਨਹੀਂ ਖਾ ਸਕਦਾ।
ਉਹਦਾ ਠੀਕ ਹੈ ਜੀ, ਪੁਦੀਨੇ ਵਾਲਾ ਲੈ ਕੇ ਜਾਓ ਜੀ, ਇਹ ਬੰਦ ਕਰ ਦਿੰਦਾ।
ਅੱਛਾ।
ਦੇ ਦੇ ਗਿਫਟ ਹੀ ਦੇ ਦੇ ਸਰ ਨੂੰ ਫਿਰ।
ਹਾਂਜੀ, ਪੁਦੀਨੇ ਵਾਲਾ ਜੀ। ਹਾਂਜੀ, ਇਹ ਗਿਫਟ ਦੇ ਦਿੰਦੇ ਜੀ।
ਨਹੀਂ ਨਹੀਂ, ਗਿਫਟ ਨਹੀਂ ਆਪਾਂ। ਮੈਂ ਤੁਹਾਨੂੰ ਤੁਸੀਂ ਤੁਹਾਡਾ ਇਹੀ ਧੰਨਵਾਦ ਹੈ ਕਿ ਤੁਸੀਂ ਇੱਥੇ ਸਾਡੇ ਸ਼ਹਿਰ ਦੇ ਵਿੱਚ ਲਾਇਆ, ਲੋਕਾਂ ਨੂੰ ਅਵੇਅਰ ਕੀਤਾ ਥੋੜ੍ਹਾ।
ਹਾਂਜੀ। ਨਹੀਂ ਭਾਈ, ਕੋਈ ਨਾ ਜੀ, ਰਹਿਣ ਦੋ।
ਨਹੀਂ ਨਹੀਂ, ਕਿੰਨੀ ਪ੍ਰਾਈਸ ਹੈ? ਪ੍ਰਾਈਜ਼ ਮੈਨੂੰ ਦੱਸੋ।
ਇੱਕ ਸੌ ਦਸ।
ਬਹੁਤ ਪੁਰਾਣਾ ਘਲਾੜ ਹੈ।
ਅੱਛਾ ਅੱਛਾ।
ਕਿੰਨੇ ਤਰ੍ਹਾਂ ਦੀਆਂ ਇਹ ਹੋਰ ਚੀਜ਼ਾਂ ਗੁੜ ਤੋਂ ਤਿਆਰ ਕਰਦੇ ਆ, ਦੱਸੋ ਜੀ।
ਸੌਰੀ।
ਆਪਣਾ ਗੁੜ ਦੇ ਵਿੱਚ ਅਸੀਂ ਆਪਦਾ ਖੁਦ ਦਾ ਗੰਨੇ ਚੌਦਾਂ ਪੰਦਰਾਂ ਏਕੜ ਗੁੜ ਆਪਣਾ ਗੰਨਾ ਉਗਾਉਂਦੇ ਜੀ। ਆਪਾਂ ਸਾਰੀ ਗੰਨਾ ਪ੍ਰੋਡਕਟ ਬਣਾ ਕੇ ਸੇਲ
ਇਹ ਗੁੜ ਆ ਜੀ, ਇਹ ਆਰਗੈਨਿਕ ਗੁੜ
ਬਾਹਰ ਗੁੜ
ਸਾਰੀ ਪ੍ਰੋਸੈਸ।
ਆ ਜੀ, ਇਹ ਸ਼ੱਕਰ ਨਹੀਂ
ਸੇਲ ਨਹੀਂ ਕਰਦੇ?
ਹਾਂਜੀ ਹਾਂ, ਨਹੀਂ, ਗੰਨਾ ਨਹੀਂ ਸੇਲ ਕਰਦੇ ਜੀ ਆਪਾਂ।
ਗੰਨਾ ਸੇਲ ਨਹੀਂ ਕਰਦੇ?
ਸਾਰੀ ਆਪਾਂ ਆਪਣੇ ਹਾਂ ਪ੍ਰੋਸੈਸਿੰਗ ਕਰਕੇ ਸਾਰਾ ਪ੍ਰੋਡਕਟ ਬਣਾ ਕੇ ਸਾਰੇ ਵੇਚਦੇ ਜੀ।
ਉਹ ਕਹਾਂ ਨੇ ਜੀ ਜੋ ਆਪਣਾ ਆਰਗੈਨਿਕ ਆ ਬਾਈ
ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਆਪਣਾ ਤਾਰਾ ਹਵੇਲੀ ਹੋਟਲ ਦੇ ਨਾਲ ਹੀ ਹੈ, ਬਿਲਕੁਲ ਮੇਨ ਰੋਡ ਤੇ ਹਾਈਵੇ ਤੇ ਆਪਣਾ ਲਾਇਆ ਪਲਾਟ ਜੀ।
ਨਹੀਂ,
ਅੱਛਾ ਅੱਛਾ।
ਹਾਂਜੀ ਹਾਂ, ਗੁੜ ਦੇ ਵਿੱਚ ਚੌਦਾਂ ਪੰਦਰਾਂ ਪ੍ਰਕਾਰ ਦਾ ਗੁੜ ਬਣਾਉਣਾ ਜੀ ਅਸੀਂ।
ਉਹ ਆਰਗੈਨਿਕ ਸਿਰਕਾ ਜੀ ਉਹਨਾਂ ਦਾ, ਆਪਣਾ ਗੰਨਾ ਵੀ ਆਰਗੈਨਿਕ ਹੈ।
ਇਹਦੇ ਵਿੱਚ ਜਿਵੇਂ ਸਿੰਪਲ ਗੁੜ ਹੋ ਗਿਆ ਜੀ, ਸੌਂਫ ਵਾਲਾ ਗੁੜ ਹੋ ਗਿਆ ਜੀ, ਇਹ ਮੈਡੀਕੇਟਡ ਗੁੜ ਹੋ ਗਿਆ ਜੀ। ਇਹਦੇ ਵਿੱਚ ਅੰਬ, ਹਲਦੀ, ਸੁੰਢ, ਦਾਲਚੀਨੀ, ਕਾਲੀ ਮਿਰਚ, ਸੌਂਫ, ਜਵੈਣ, ਵੱਡੀ ਛੋਟੀ ਇਲਾਇਚੀ, ਮਘਾਂ। ਇਹ ਬੈ ਵਾਸਤੇ, ਕਬਜ਼ ਵਾਸਤੇ, ਹਾਜ਼ਮੇ, ਸ਼ੂਗਰ ਵਾਲਾ ਬੰਦਾ ਵੀ ਖਾ ਸਕਦਾ ਜੀ ਇਹਨੂੰ ਵੈਸੇ। ਇਹ ਆਮਲੇ ਵਾਲਾ ਗੁੜ ਹੋ ਗਿਆ ਜੀ। ਜਿਵੇਂ ਤਿਲ ਦੀ ਪਿੰਨੀ ਹੋ ਗਈ, ਅਲਸੀ ਦੀ ਪਿੰਨੀ, ਉਹ ਗੁੜ ਦੇ ਵਿੱਚ ਹੀ ਬਣਾਈ ਹੈ। ਨਾਰੀਅਲ ਦੀ ਹੋ ਗਈ ਤੇ ਗੁੜ ਦਾ ਗਾਜਰ ਪਾਕ ਹੋ ਗਈ ਇਹ।
ਇਹਨਾਂ ਸਰ ਨਜ਼ਾਰਾ ਆਉਂਦਾ ਲੋਕਾਂ ਨੂੰ ਖਾ ਕੇ ਨਾ ਜੀ।
ਇਹ ਗਾਜਰ ਗੁੜ ਆਪਾਂ ਬਾਜ਼ਾਰੋਂ ਖਾਂਦੇ ਹਾਂ ਜੀ। ਅੱਜ ਕੱਲ੍ਹ ਨਕਲੀ ਦੁੱਧ, ਨਕਲੀ ਖੋਆ, ਚੀਨੀ ਚ ਹੁੰਦਾ ਜੀ। ਇਹ ਪਿਓਰ ਗੁੜ ਦੇ ਵਿੱਚ ਨੈਚੁਰਲ ਚੀਜ਼ ਹੈ ਜੀ।
ਹਾਂ ਹਾਂ।
ਇਹ ਆਮਲੇ ਵਾਲੇ ਦੇਸੀ ਔਲਾ ਸੁਕਾ ਕੇ ਪਾਇਆ ਪੀਸ ਕੇ ਹਾਜ਼ਮੇ ਵਾਸਤੇ। ਹਾਂਜੀ, ਔਲਾ ਜੀ, ਦੇਸੀ ਔਲਾ ਸੁਕਾ ਕੇ ਪੀਸ ਕੇ ਪਾਉਣਾ ਇਹਦੇ ਵਿੱਚ ਜੀ। ਬਾਕੀ ਮੂੰਗਫਲੀ ਵਾਲਾ ਹੋ ਗਿਆ, ਤਿਲ ਵਾਲਾ ਹੋ ਗਿਆ।
ਪਿੰਡ ਤੋਂ ਇਹ ਆਪਦੇ ਘਰੇ ਬੇਰੀਆਂ ਲਾਈਆਂ ਹੋਈਆਂ ਨੇ ਜੀ। ਬਾਕੀ ਸਾਰੇ ਦੱਸੋ ਸਰ।
ਸਰ, ਇਹ ਜਿਵੇਂ ਨਾ ਮੈਂ ਕੱਚਾ ਮਾਲ ਲਿਆ ਕੇ ਪ੍ਰੋਡਕਟ ਆਪਦੇ ਘਰੇ ਤਿਆਰ ਕਰਦੀ ਹਾਂ ਜੀ। ਮੈਂ ਕੇ ਵੀ ਕੇ ਸੰਗਰੂਰ ਤੋਂ ਟ੍ਰੇਨਿੰਗ ਲਈ ਸੀ ਖੇੜੀ ਤੋਂ ਜੀ। ਤੇ ਬਾਕੀ ਹੋਮਮੇਡ ਸਾਬਣਾਂ ਨੇ, ਇਹਦੇ ਵਿੱਚ ਕੋਈ ਵੀ ਕੈਮੀਕਲ ਜਾਂ ਕੋਈ ਕਾਸਟਿਕ ਨਹੀਂ ਹੋਊਗਾ ਜੀ। ਇਹ ਗਲੈਸਰੀਨ ਦੇ ਬੇਸ ਤੋਂ ਸਪੈਸ਼ਲ ਤਿਆਰ ਕਰਦਾ, ਜਿਵੇਂ ਨਿੰਮ ਤੇ ਐਲੋਵੀਰਾ ਰਗੜ ਕੇ ਜੀ। ਇਹ ਗੋਟ ਮਿਲਕ ਹੋ ਗਈ, ਇਹ ਗੁਲਾਬ ਤੋਂ ਜੀ, ਇਹ ਹਲਦੀ ਚੰਦਨ ਦੀ। ਬਾਕੀ ਕੌੜ ਤੁੰਬੇ ਦਾ ਚੂਰਨ ਹੈ ਜੀ, ਜਿਵੇਂ ਆਪਾਂ ਆਪਦੇ ਘੜਿਆਂ ਦੇ ਵਿੱਚ ਬੰਦ ਕਰਕੇ ਰੱਖਦੇ ਸੀ ਨਾ, ਉਵੇਂ ਤਿਆਰ ਕਰਦੇ ਜੀ।
ਇਹਦੇ ਵਿੱਚ ਕੌਣ ਕੌਣ ਤੁਹਾਡਾ ਘਰ ਦਾ ਮੈਂਬਰ ਸਾਥ ਦੇ ਰਿਹਾ ਤੁਹਾਡਾ?
ਸਰ, ਮੇਰੇ ਹਸਬੈਂਡ ਸਾਥ ਦਿੰਦੇ ਨੇ, ਬੱਚੇ ਵੀ ਸਾਥ ਦਿੰਦੇ ਨੇ, ਉਹ ਪੈਕਿੰਗ ਦਾ ਕੰਮ ਕਰਦੇ ਨੇ, ਜਿੰਗਲ ਵਗੈਰਾ ਲਗਾਉਂਦੇ ਨੇ।
ਅੱਛਾ, ਹਾਂ,
ਬਹੁਤ ਹੌਸਲੇ ਵਾਲੀ ਔਰ ਸਿਆਣੀ ਕੁੜੀ ਹੈ ਜੀ।
ਜਿੱਦਾਂ ਤੁਸੀਂ ਸੈਲਫ ਹੈਲਪ ਗਰੁੱਪ ਹੈਗਾ ਤੁਹਾਡਾ, ਪੂਰੇ ਪੰਜਾਬ 'ਚ ਮਾਲ ਜਾ ਰਿਹਾ ਫਿਰ?
ਸਰ, ਹਾਂਜੀ। ਹਾਂ ਸਰ, ਮੇਰੇ ਹਾਲੇ ਤਕਰੀਬਨ ਆਲੇ ਦੁਆਲੇ ਪਿੰਡਾਂ 'ਚ ਪੂਰਾ ਮਾਲ ਜਾਂਦਾ ਜੀ। ਅਸੀਂ ਆਉਂਦੇ ਆਉਂਦੇ ਵੀ ਸਾਬਣਾਂ ਦੇ ਕੇ ਆਈਆਂ ਜੀ ਮੈਂ।
ਫਿਰ ਵੀ ਨਹੀਂ ਮਿਲਦੇ ਜੀ ਹੁਣ ਤਾਂ ਦੂਜੇ ਨਾ ਉਹ ਮਿਲਦੇ ਨੇ ਜਿਹੜੇ ਹੁੰਦੇ ਨੇ ਹਾਈਬ੍ਰਿਡ ਵੀ, ਬੇਰ ਨਹੀਂ ਤਾਂ।
ਹਾਂਜੀ ਹਾਂਜੀ। ਹਾਂ, ਨਾਮ ਸੁਣੀਦਾ ਸੀਗਾ ਸੁਖਦੇਵ ਸਿੰਘ, ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ ਵਾਲੇ। ਕਿਸੇ ਵੀ ਲੋੜਵੰਦ ਪਰਿਵਾਰ ਦੀ ਲੋੜ ਨੂੰ ਪੂਰਾ ਕਰਨ ਵਾਸਤੇ ਜਦੋਂ ਵੀ ਇਹਨਾਂ ਨੂੰ ਕਿਸੇ ਵੀ ਬੰਦੇ ਨੇ ਯਾਦ ਕੀਤਾ ਤਾਂ ਇਹਨਾਂ ਨੇ ਆਪਣਾ ਜਿਹੜਾ ਯੋਗਦਾਨ ਪਾਇਆ, ਉਸ ਸੇਵਾ ਨਿਭਾਈ ਹੈ, ਜਿੰਨਾ ਵੀ ਇਹਨਾਂ ਤੋਂ ਬਣਿਆ। ਸੋ ਅੱਜ ਇਹਨਾਂ ਨੇ ਇੱਕ ਨਿਵੇਕਲਾ ਕੰਮ ਕਰਿਆ। ਮੇਰੇ ਤੋਂ ਬਕਾਇਦਾ ਇਹਨਾਂ ਨੇ ਟਾਈਮ ਲਿਆ ਕਿ ਆਪਾਂ ਔਰਗੈਨਿਕ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਆਪਾਂ ਇੱਕ ਜਿਹੜੇ ਲੋਕ ਕੰਮ ਕਰਦੇ ਨੇ ਉਹਨਾਂ ਦਾ ਆਪਾਂ ਇੱਕ ਮੇਲਾ ਕਰਾਉਣਾ ਚਾਹੁੰਦੇ ਹਾਂ ਪਾਤਰਾਂ ਦੇ ਵਿੱਚ। ਤਾਂ ਬੜਾ ਚੰਗਾ ਲੱਗਾ ਔਰ ਅੱਜ ਜਿੱਦਾਂ ਉਹਨਾਂ ਨੂੰ ਸਾਰਿਆਂ ਨੂੰ ਮਿਲੇ ਆ ਔਰ ਉਹਨਾਂ ਨੇ ਦੱਸਿਆ ਤਾਂ ਉਸ ਦੇ ਮੁਤਾਬਕ ਵਾਕਈ ਸਾਨੂੰ ਜਿਹੜਾ ਅਸੀਂ ਪਹਿਲਾਂ ਖਾ ਰਹੇ ਹਾਂ ਉਹ ਸਾਰਾ ਜ਼ਹਿਰ ਖਾ ਰਹੇ ਹਾਂ। ਜਿੱਦਾਂ ਇੱਕ ਭਾਈ ਸਾਹਿਬ ਨੇ ਸਟਾਰਟਿੰਗ ਦੇ ਵਿੱਚ ਦੱਸਿਆ ਕਿ ਦਸ ਮਣ ਪੰਦਰਾਂ ਮਣ ਕਣਕ ਪੈਦਾ ਕਰਨ ਵਾਲੀ ਪੈਲੀ, ਉਸ ਦੇ ਵਿੱਚੋਂ ਅਸੀਂ ਸੱਠ ਸੱਠ ਮਣ ਜਿਹੜੀ ਹੈਗੀ ਆ ਉਹ ਅਨਾਜ ਪੈਦਾ ਕਰਵਾ ਰਹੇ ਹਾਂ। ਉਹ ਕੀ ਕਿਉਂ ਇੰਨਾ ਅਨਾਜ ਕਿਉਂ ਪੈਦਾ ਹੋ ਰਿਹਾ? ਕਿਉਂਕਿ ਉਹਨਾਂ ਦੇ ਵਿੱਚ ਜ਼ਹਿਰ ਪਾਇਆ। ਅਗਰ ਉਹਨਾਂ ਦੇ ਵਿੱਚ ਰੂੜੀਆਂ ਦੀ ਵਰਤੋਂ ਕਰਕੇ ਜੋ ਕੀਤਾ ਜਾਂਦਾ ਤਾਂ ਸ਼ਾਇਦ ਅੱਜ ਜਿਹੜੇ ਆ ਸਾਡੀ ਨਵੀਂ ਜਨਰੇਸ਼ਨ ਹੈਗੀ ਹੈ, ਪਤਾ ਹੀ ਨਹੀਂ ਲੱਗਦਾ ਕਿ ਕੋਈ ਕਹਿ ਰਿਹਾ ਜੀ ਸਾਡਾ ਬੰਦਾ ਤਾਂ ਵੀਹ ਸਾਲ ਦਾ ਸੀਗਾ ਜੀ, ਸੁੱਤੇ ਦਾ ਸੁੱਤਾ ਹੀ ਰਹਿ ਗਿਆ, ਸਾਇਲੈਂਟ ਅਟੈਕ ਆਇਆ ਜੀ। ਕੋਈ ਕਹਿੰਦਾ ਜੀ ਸਾਡਾ ਤਾਂ ਗੱਡੀ ਚਲਾ ਰਿਹਾ ਸੀਗਾ, ਗੱਡੀ ਚਲਾਉਂਦੇ ਦਾ ਹੀ ਹੋ ਗਿਆ ਜੀ। ਕੋਈ ਕਹਿੰਦਾ ਜੀ ਬਸ ਖੇਡਦੇ ਪਏ ਸੀਗੇ, ਗੱਲਾਂ ਕਰਦੇ ਸੀਗੇ, ਗੱਲਾਂ ਕਰਦੇ ਨੂੰ ਅਟੈਕ ਆਇਆ ਜੀ। ਸੋ ਇਹ ਸਾਰੀਆਂ ਬਿਮਾਰੀਆਂ ਦਾ ਇੱਕੋ ਹੀ ਰੀਜ਼ਨ ਹੈਗਾ ਕਿ ਜਿਹੜੀਆਂ ਆਪਾਂ ਨਿਰਾ ਜ਼ਹਿਰ ਖਾ ਰਹੇ ਹਾਂ। ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਜਿਹੜਾ ਸਿੱਖਣਾ ਚਾਹੀਦਾ। ਸੋ ਮੈਂ ਧੰਨਵਾਦ ਕਰਦਾ ਮਾਨ ਸਾਹਿਬ ਦਾ ਔਰ ਬੈਲਜੀਅਮ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਲੋਕਾਂ ਨੂੰ ਅਵੇਅਰ ਕੀਤਾ ਕਿ ਔਰਗੈਨਿਕ ਜਿਹੜੀ ਚੀਜ਼ਾਂ ਹੈਗੀਆਂ ਨੇ ਦੂਸਰਿਆਂ ਨਾਲੋਂ ਸਸਤੀਆਂ ਔਰ ਸਾਡੀ ਸਿਹਤ ਲਈ ਬਹੁਤ ਵਧੀਆ, ਸਾਨੂੰ ਇਹ ਲੰਮਾ ਜੀਵਨ ਦੇ ਸਕਦੀਆਂ ਨੇ। ਸੋ ਮੈਂ ਬੜਾ ਧੰਨਵਾਦ ਕਰਦਾ ਔਰ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਸਾਰਾ ਔਰਗੈਨਿਕ ਸਿਸਟਮ ਹੈਗਾ ਵੀ ਇੱਕ ਪਾਤੜਾਂ ਦੇ ਵਿੱਚ ਬਹੁਤ ਵੱਡਾ ਸ਼ੋਰੂਮ ਬਣੇ, ਜਿਹਦੇ ਵਿੱਚ ਲੋਕਾਂ ਨੂੰ ਲੈਣ ਦੇ ਵਿੱਚ ਆਸਾਨੀ ਹੋ ਸਕੇ ਔਰ ਲੋਕਾਂ ਨੂੰ ਕੋਈ ਬੈਨੀਫਿਟਸ ਵਗੈਰਾ ਮਿਲਣ। ਲੋਕ ਚਾਹੁੰਦੇ ਨੇ। ਆਹ ਦੇਖੋ ਜੀ, ਹੁਣ ਮੈਨੂੰ ਲੱਗਦਾ ਕਿ ਘੰਟੇ ਦੋ ਘੰਟੇ ਦੇ ਵਿੱਚ ਜਿਹੜਾ ਇਹ ਸਮਾਨ ਹੈ ਇੱਥੇ ਇਹਨਾਂ ਦੇ ਟੇਬਲਾਂ ਤੇ ਨਹੀਂ ਰਹਿਣਾ, ਕਿਉਂਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਔਰਗੈਨਿਕ ਜਿਹੜੀ ਬਿਨਾਂ ਜ਼ਹਿਰ ਤੋਂ ਚੀਜ਼ਾਂ ਮਿਲਣ।
ਐਮਐਲਏ ਸਾਹਿਬ, ਇੱਕ ਜਿਹੜੀ ਚੀਜ਼ ਦੇਖਣ ਨੂੰ ਮਿਲੀ ਖਸਖਸ ਦੀ ਖੇਤੀ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ, ਜਿਵੇਂ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਤਾਂ ਦੇਖੋ, ਇਹ ਤਾਂ ਲੋਕਾਂ ਦੀ ਆਵਾਜ਼ ਨੂੰ ਦੇਖਦਿਆਂ ਹੋਇਆਂ ਮੈਂ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਚੱਕਿਆ ਸੀਗਾ, ਕਿਉਂਕਿ ਇਹ ਸੈਂਟਰਲ ਲੈਵਲ ਦਾ ਕੰਮ ਹੈਗਾ, ਇਹ ਬਹੁਤ ਵੱਡੇ ਲੈਵਲ ਦਾ ਕੰਮ ਹੈਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਹੋ ਸਕਦਾ ਤੁਹਾਡੀ ਮੰਗ ਵੀ ਪੂਰੀ। ਤੁਹਾਨੂੰ ਬੜਾ ਕੁਝ ਮਿਲਿਆ। ਆਉਣ ਵਾਲਾ ਸਾਡਾ ਬਜਟ ਸੈਸ਼ਨ ਜਿਹੜਾ ਲੱਗ ਰਿਹਾ ਹੈ, ਤਾਂ ਸੋ ਮੈਂ ਉਸ ਦੇ ਵਿੱਚ ਜਿਹੜਾ ਆਪਣਾ ਆਵਾਜ਼ ਉਠਾਊਂਗਾ ਜੀ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ। ਬਹੁਤ ਸਾਰੇ ਸਮਾਜ ਸੇਵੀ ਸਾਡੇ ਲੋਕ ਹੈਗੇ ਨੇ, ਬੈਲਜੀਅਮ ਸਾਹਿਬ ਵਰਗੇ, ਮਾਨ ਸਾਹਿਬ ਵਰਗੇ, ਹੋਰ ਬਹੁਤ ਸਾਰੇ ਸਮਾਜ ਸੇਵੀ ਇੱਦਾਂ ਦੇ ਹੈਗੇ ਨੇ ਜਿਹੜੇ ਸਾਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਕਰਾਉਂਦੇ ਨੇ। ਸੋ ਮੈਂ ਤਾਂ ਧੰਨਵਾਦ ਕਰਦਾ ਕਿ ਐਸੇ ਇਨਸਾਨ ਧਰਤੀ ਤੇ ਹੋਰ ਆਉਣ ਔਰ ਪਰਮਾਤਮਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ ਕਿ ਜਿਹੜੇ ਲੋਕਾਂ ਦੇ ਕੰਮ ਆ ਸਕਣ।
ਜੀ।
ਸਤਿਕਾਰਯੋਗ ਐਮ ਐਲ ਏ ਸਾਹਿਬ ਨੇ ਦੱਸਿਆ ਹੈ ਕਿ ਛੋਟੀ ਉਮਰ ਦੇ ਵਿੱਚ ਅਟੈਕ ਹੋ ਜਾਣੇ, ਛੋਟੀ ਉਮਰ ਦੇ ਵਿੱਚ ਆ ਇੰਨੀਆਂ ਬਿਮਾਰੀਆਂ ਨੇ ਘਰ ਕੀਤਾ ਹੋਇਆ। ਇਹ ਚੀਜ਼ਾਂ ਨੂੰ ਮੈਂ ਦੇਖ ਕੇ ਵੀ ਹੈਰਾ- ਹੈਰਾਨ ਹੁੰਨਾ ਕਿ ਸਾਡੇ ਵੱਡੇ ਵਡੇਰੇ ਜਿਹੜੇ ਬਜ਼ੁਰਗ ਸੀਗੇ, ਉਹਨਾਂ ਨੂੰ ਕਦੀ ਇਹਨਾਂ ਬਿਮਾਰੀਆਂ ਦਾ ਪਤਾ ਹੀ ਨਹੀਂ ਸੀ ਹੁੰਦਾ। ਕਾਰਨ ਕੀ ਸੀ ਕਿ ਉਹ ਸਾਰਾ ਸ਼ੁੱਧ ਖਾਂਦੇ ਸੀਗੇ। ਇਸ ਵਜ੍ਹਾ ਨਾਲ ਹੁਣ ਅ, ਆਪਾਂ ਇਹ ਉਪਰਾਲਾ ਕਰਕੇ ਸਤਿਕਾਰਯੋਗ ਸਾਡੇ ਐਮ ਐਲ ਏ ਸਾਹਿਬ ਨੇ ਆਪਾਂ ਨੂੰ, ਕਿਉਂਕਿ ਦੇਖੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਉਹਨਾਂ ਤੋਂ ਮਨ- ਮਨਜ਼ੂਰੀ ਲੈਣੀ ਪੈਂਦੀ ਹੈ। ਇਹ ਨਹੀਂ ਕਿ ਤੁਸੀਂ ਆਪਣੀ ਮਨਮਰਜ਼ੀ ਨਾਲ ਕੁਝ ਕਰ ਲਓ। ਤੇ ਇੱਧਰੋਂ ਬੜਾ ਧੰਨਵਾਦ ਇਹਨਾਂ ਦਾ, ਇਹਨਾਂ ਨੇ ਮਨਜ਼ੂਰੀ ਦੇ ਦਿੱਤੀ। ਡਾਕਟਰ ਮਾਨ ਸਾਹਿਬ ਜ- ਜਿਹੜੇ ਕਿ ਦੋ ਤਿੰਨ ਸਾਲ ਤੋਂ ਇਹ ਕੰਮ ਕਰ ਰਹੇ ਸੀ, ਉਹਨਾਂ ਨੂੰ ਰਿਕੁਐਸਟ ਕਰਦਾ ਰਿਹਾ ਤੇ ਅੱਜ ਅਸੀਂ ਬਿਲਕੁਲ ਇਸ ਜਿਹੜੇ ਜੋ ਵੀ ਤੁਹਾਡੇ ਸਾਹਮਣੇ ਆ ਕਿ ਬਹੁਤ ਲੋਕਾਂ ਨੇ, ਸਾਰਿਆਂ ਨੇ ਮਤਲਬ ਕਿ ਵਧੀਆ ਹੁੰਗਾਰਾ ਮਿਲਿਆ। ਬਹੁਤ ਬਹੁਤ ਸਾ- ਇਹ ਟੋਟਲ ਅੱਜ ਜੀ ਅਠਾਰਾਂ ਆਈਆਂ ਨੇ। ਜੇ ਮੇਰਾ ਇਹਦੇ ਚ ਨੰਬਰ ਹੈ ਸੱਤਰ ਅੱਠ ਸੌ ਪਝੱਤਰ ਇਕਹੱਤਰ ਅੱਠ ਸੌ ਤੇਤੀ। ਕੋਈ ਵੀ ਇਹਦੇ ਤੇ ਟੈਲੀਫੋਨ ਕਰਕੇ ਕੋਈ ਇਨਫੋਰਮੇਸ਼ਨ ਲੈਣੀ ਲੈ ਸਕਦੇ ਆ।
ਬਾਈ ਚਲੋ।
ਹਰੀਕਾ ਸਾਹਿਬ ਆ, ਹਰੀਕਾ ਸਾਹਿਬ ਆ, ਹੋ ਗਏ ਸਨਮਾਨ ਹੋ ਗਿਆ, ਤੁਸੀਂ ਰਹਿ ਗਏ ਕਦਰ ਕਰਨੀ।
ਬਹੁਤ ਸਫਲ ਡੇਅਰੀ ਫਾਰਮ ਚਲਾ ਰਹੇ, ਜਿਨ੍ਹਾਂ ਦੀ ਮੱਝ ਨੂੰ ਪਹਿਲਾਂ ਸ਼ੇਖੂਪੁਰ ਵਾਲੇ ਸਰਪੰਚ ਸਾਹਿਬ।
ਪਿੱਛੇ ਕਰੋ ਫੋਨ।
ਸਰ, ਅੱਗੇ ਨੂੰ।
ਓਕੇ ਸਰ। ਸਿੰਘ ਜੀ, ਸਰਦਾਰ ਗੁਲਾਬ ਸਿੰਘ ਜੀ ਹੈਗੇ ਨੇ?
ਧੰਨਵਾਦ ਕਰਦਾ ਸਾਡੇ ਸਰਦਾਰ ਸੁਖਦੇਵ ਸਿੰਘ ਬੈਲਜੀਅਮ ਸਾਹਿਬ ਦਾ ਔਰ ਡਾਕਟਰ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਔਰ ਲੋਕਾਂ ਨੂੰ ਦੱਸਿਆ ਕਿ ਆਪਾਂ ਜ਼ਹਿਰ ਤੋਂ ਬਚੀਏ, ਆਰਗੈਨਿਕ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਆਪਾਂ ਖਰੀਦ ਕੇ ਘਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਬੈਠ ਕੇ ਖਾਈਏ। ਸੋ ਸਾਨੂੰ ਅੱਜ ਬੜਾ ਕੁਝ ਸਿੱਖਣ ਨੂੰ ਮਿਲਿਆ ਔਰ ਮੇਰਾ ਮਨ ਬਹੁਤ ਜ਼ਿਆਦਾ ਖੁਸ਼ ਹੋਇਆ ਔਰ ਮੇਰਾ ਇੱਕ ਹੁਣ ਟੀਚਾ ਬਣ ਗਿਆ ਕਿ ਪਾਤੜਾਂ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਸ਼ੋਰੂਮ ਹੋਵੇ, ਜਿਹਦੇ ਵਿੱਚ ਸਾਰੇ ਤਰ੍ਹਾਂ ਦੇ ਪ੍ਰੋਡਕਟ ਨੇ ਜਿਹੜੇ ਉਹ ਰੱਖੇ ਜਾਣ ਔਰ ਲੋਕ ਲੈ ਕੇ ਜਾਣ ਔਰ ਯਾਦ ਕਰਨ ਕਿ ਵਾਕਿਆ ਹੀ। ਸੋ ਮੈਂ ਵਿਸ਼ੇਸ਼ ਤੌਰ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉੱਤੇ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ, ਸਾਡੇ ਕਾਰ ਬਾਜ਼ਾਰ ਦੇ ਪ੍ਰਧਾਨ, ਵਾਈਸ ਪ੍ਰਧਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇਸ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਉਪਰਾਲਾ ਕੀਤਾ ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਕਿ ਜਿਹੜੇ ਪ੍ਰੋਡਕਟ ਲੈ ਕੇ ਆਏ ਇੱਥੇ ਔਰ ਸਾਨੂੰ ਦੱਸਿਆ, ਉਹਨਾਂ ਨੇ ਅਵੇਅਰ ਕਰਾਇਆ, ਆਪ ਮਿਹਨਤ ਕਰਕੇ ਪਰਿਵਾਰ ਦਾ ਕਿੱਦਾਂ ਉਹ ਮਤਲਬ ਗੁਜ਼ਾਰਾ ਕਰ ਰਹੇ ਨੇ। ਇੱਕ ਬੇਟੀ ਨੇ ਬੜਾ ਖੂਬਸੂਰਤ ਉਹਨਾਂ ਦੀਆਂ ਦੋ ਚਾਰ ਗੱਲਾਂ ਮੈਨੂੰ ਲੱਗੀਆਂ ਕਿ ਜਿਹੜੇ ਬੱਚੇ ਵਿਦੇਸ਼ਾਂ ਦਾ ਰੁਖ ਕਰਦੇ ਨੇ, ਮੈਂ ਆਪਣੇ ਪਰਿਵਾਰ ਦਾ ਸਾਥ ਦੇ ਰਹੀ ਹਾਂ, ਮੈਂ ਆਪਣੇ ਪਿਓ ਦਾ ਸਾਥ ਦੇ ਰਹੀ ਹਾਂ, ਘਰੇ ਬੈਠ ਕੇ ਕੰਮ ਕਰਦੇ ਹਾਂ, ਹਫਤੇ ਦਾ ਚਾਲੀ ਪੰਤਾਲੀ ਹਜ਼ਾਰ ਰੁਪਈਆ ਕਮਾ ਰਹੇ ਹਾਂ। ਤਾਂ ਇਸ ਤੋਂ ਵੱਡੀ ਸਾਨੂੰ ਹੋਰ ਸੇਧ ਲੈਣ ਦੀ ਲੋੜ ਹੈਗੀ ਆ ਇਹਨਾਂ ਚੀਜ਼ਾਂ ਤੋਂ। ਅਸੀਂ ਘਰੇ ਬੈਠ ਕੇ ਜਿਹੜੀਆਂ ਚੀਜ਼ਾਂ ਉਹ ਤਿਆਰ ਕਰ ਸਕਦੇ ਹਾਂ। ਵਧੀਆ ਢੰਗ ਨਾਲ ਲਾਵਾਂਗੇ ਕਿ ਇੱਥੇ ਪਾਰਕਿੰਗ ਬਣਾ ਰਹੇ ਆਪਾਂ ਜੀ ਇਸ ਪੁਰਾਣੇ ਬੱਸ ਸਟੈਂਡ ਦੀ, ਇੰਟਰਲੌਕ ਵਗੈਰਾ ਲਗਾ ਕੇ ਕਿ ਜਿ ਲੋਕਾਂ ਨੂੰ ਵੀ ਆਉਣ ਜਾਣ 'ਚ ਆਸਾਨੀ ਹੋ ਸਕੇ ਔਰ ਜਿਹੜੇ ਸਾਧਨ ਨੇ ਉਹ ਵੀ ਵਧੀਆ ਢੰਗ ਨਾਲ ਰੁਕ ਸਕਣ। ਬਹੁਤ ਬਹੁਤ।